ਪਿਆਰੇ ਤੇ ਸਤਿਕਾਰਤ ਦਰਸ਼ਕੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਲੰਮੇ ਸਮੇਂ ਬਾਅਦ ਤੁਹਾਡੇ ਨਾਲ ਕੁਝ ਗੱਲਾਂ ਕਰਨ ਦਾ ਮਨ ਕੀਤਾ। ਅਸਲ ਦੇ ਵਿੱਚ ਤੁਹਾਨੂੰ ਅੱਜ ਇੱਕ ਐਸੀ ਥਾਂ ਤੇ ਲੈ ਕੇ ਚੱਲਣ ਦਾ ਵਿਚਾਰ ਹੈ ਜੋ ਭਵਿੱਖ ਦੇ ਵਿੱਚ ਇੱਕ ਵੱਖਰੀ ਤਰ੍ਹਾਂ ਦਾ ਰੂਪ ਅਖਤਿਆਰ ਕਰੇਗੀ। ਬੂਟਿਆਂ ਦੇ ਨਾਲ ਸਜਾਵਟ ਘਰਾਂ ਦੀ ਕੀਤੀ ਜਾਂਦੀ ਹੈ, ਉਹ ਕਿਸ ਤਰ੍ਹਾਂ ਸਾਰਥਕ ਹੋ ਸਕਦੀ ਹੈ, ਅੱਜ ਇਹਦੇ ਬਾਰੇ ਕੁਝ ਜਾਣਕਾਰੀ ਇਕੱਤਰ ਕਰਾਂਗੇ ਤੇ ਤੁਹਾਡੇ ਨਾਲ ਸਾਂਝੀ ਕਰਾਂਗੇ। ਆਓ ਚੱਲਦੇ ਹਾਂ ਇੱਕ ਇਹੋ ਜਿਹੀ ਨਰਸਰੀ ਦੇ ਵਿੱਚ ਜਿੱਥੇ ਅਲੱਗ ਕਿਸਮ ਦੇ ਹੀ ਬੂਟੇ ਤਿਆਰ ਕੀਤੇ ਜਾ ਰਹੇ ਨੇ। ਕਿਸਮਾਂ ਬਹੁਤ ਨੇ। ਮੈਂ ਵੀ ਅੱਜ ਉੱਥੇ ਪਹਿਲੀ ਦਫਾ ਜਾਣਾ ਹੈ। ਆਓ ਚੱਲਦੇ ਹਾਂ। ਇਹ ਉਹ ਸਥਾਨ ਹੈ ਜਿਹਦੀ ਗੱਲ ਮੈਂ ਹੁਣੇ ਕੀਤੀ ਹੈ, ਇੱਕ ਨਰਸਰੀ ਜਿੱਥੇ ਇਹ ਖਾਸ ਕਿਸਮ ਦੇ ਬੂਟੇ ਜਿਹੜੇ ਹੈ ਉਹ ਤਿਆਰ ਕੀਤੇ ਜਾ ਰਹੇ ਨੇ। ਨਵੇਂ ਕਿਸਮ ਦੀ ਬਾੜ ਜੋ ਘਰਾਂ ਦੇ ਬਾਹਰ ਲਗਾਉਣੀ ਸ਼ੁਰੂ ਕੀਤੀ ਹੈ, ਇਹ ਬਹੁਤ ਤੇਜ਼ੀ ਨਾਲ ਗਰੋ ਕਰਨ ਵਾਲੇ ਬੂਟੇ ਨੇ ਤੇ ਇਸ ਤੋਂ ਇਲਾਵਾ ਇਹਨਾਂ ਨੂੰ ਕਿਸ ਸਕੀਮ ਦੇ ਨਾਲ ਜਾਂ ਕਿਸ ਤਰਤੀਬ ਦੇ ਨਾਲ ਇਸਤੇਮਾਲ ਕੀਤਾ ਜਾ ਸਕਦਾ ਹੈ, ਇਹਦੇ ਬਾਰੇ ਕੋਈ ਜਾਣਕਾਰੀ ਇਕੱਤਰ ਕਰਾਂਗੇ। ਵੈਸੇ ਇਸ ਨਰਸਰੀ ਦੇ ਵਿੱਚ ਬਹੁਤ ਸਾਰੇ ਹੋਰ ਬੂਟੇ ਨੇ, ਅਲੱਗ-ਅਲੱਗ ਕਿਸਮ ਦੇ ਬੂਟੇ ਨੇ ਜੋ ਤਿਆਰ ਕੀਤੇ ਜਾ ਰਹੇ ਨੇ। ਤਿਆਰ ਇਹ ਥਾਂ ਨੂੰ, ਇਸ ਨੂੰ ਡਿਵੈਲਪ ਕਰਨ ਦੇ ਇਰਾਦੇ ਨਾਲ ਕੀਤੇ ਜਾ ਰਹੇ ਨੇ, ਨਾ ਕਿ ਸਿਰਫ ਇਸ ਨਰਸਰੀ ਦਾ ਮਕਸਦ ਬੂਟਿਆਂ ਦੀ ਸੇਲ ਕਰਨਾ, ਇਹ ਇਕੱਲਾ ਮਕਸਦ ਨਹੀਂ। ਇੱਥੇ ਇਹਨਾਂ ਬੂਟਿਆਂ ਦੀ ਪਨੀਰੀ ਤਿਆਰ ਕੀਤੀ ਜਾਂਦੀ ਹੈ ਬਕਾਇਦਾ ਤੌਰ ਤੇ, ਬੜੇ ਯੋਗ ਢੰਗ ਦੇ ਨਾਲ, ਯੋਗ ਹੱਥਾਂ ਦੇ ਵਿੱਚ ਇਹ ਬੂਟਿਆਂ ਦੀ ਪਨੀਰੀ, ਅਲੱਗ-ਅਲੱਗ ਕਿਸਮਾਂ। ਬਹੁਤ ਸਾਰੇ ਬੂਟੇ ਨੇ, ਮੈਨੂੰ ਤੇ ਇਹਨਾਂ ਦੇ ਨਾਂ ਵੀ ਨਹੀਂ ਪਤਾ। ਹਾਂ, ਇਹ ਜਿਨ੍ਹਾਂ ਦੀ ਨਰਸਰੀ ਹੈ ਉਹਨਾਂ ਨਾਲ ਗੱਲ ਕਰਾਂਗੇ ਤੇ ਇਹਨਾਂ ਬੂਟਿਆਂ ਬਾਰੇ ਵਧੇਰੀ ਜਾਣਕਾਰੀ ਇਕੱਤਰ ਕਰਾਂਗੇ।
ਜੀਵਨ ਦੇ ਵਿੱਚ ਹਰਿਆਵਲ ਦਾ ਬਹੁਤ ਮਹੱਤਵ ਹੁੰਦਾ ਤੇ ਉਹ ਹਰਿਆਵਲ ਕੇਵਲ ਤੇ ਕੇਵਲ ਕੁਦਰਤ ਦੇ ਇਹਨਾਂ ਪੌਦਿਆਂ ਦੇ ਜ਼ਰੀਏ ਹੀ ਪ੍ਰਾਪਤ ਹੋ ਸਕਦੀ ਹੈ। ਇਹ ਪੌਦੇ ਸਾਨੂੰ ਕੁਦਰਤ ਦੇ ਹੋਰ ਨੇੜੇ ਲੈ ਕੇ ਜਾਂਦੇ ਨੇ। ਪੌਦੇ ਬੱਚਿਆਂ ਵਾਂਗ ਹੀ ਹੁੰਦੇ ਨੇ, ਜਿਨ੍ਹਾਂ ਨੂੰ ਬਹੁਤ ਹੀ ਧਿਆਨ ਨਾਲ ਪਾਲਣਾ ਤੇ ਵੱਡੇ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ। ਬਿਲਕੁਲ ਇਸੇ ਤਰ੍ਹਾਂ ਇਹ ਛੋਟੇ ਛੋਟੇ ਪੌਦੇ। ਆਓ ਮਿਲਦੇ ਹਾਂ ਇਸ ਨਰਸਰੀ ਦੇ ਮਾਲਕ ਮਿਸਟਰ ਪੁਨੀਤ ਸ਼ਰਮਾ ਦੇ ਨਾਲ ਤੇ ਜਾਣਦੇ ਹਾਂ ਕਿ ਉਹਨਾਂ ਦਾ ਇਸ ਨਰਸਰੀ ਤੇ ਕਿਸ ਤਰ੍ਹਾਂ ਕੰਮ ਚੱਲਦਾ ਹੈ, ਕਿਸ ਤਰ੍ਹਾਂ ਕੰਮ ਕਰਦੇ ਨੇ ਔਰ ਅੱਗੇ ਭਵਿੱਖ ਦੇ ਵਿੱਚ ਉਹ ਕੀ ਪਲਾਨ ਕਰਦੇ ਨੇ। ਆਓ ਤੁਹਾਡੀ ਮੁਲਾਕਾਤ ਮਿਸਟਰ ਪੁਨੀਤ ਸ਼ਰਮਾ ਜੀ ਦੇ ਨਾਲ ਕਰਵਾਉਂਦੇ ਹਾਂ। ਇਹ ਪੁਨੀਤ ਸ਼ਰਮਾ ਜੀ ਇਸ ਸਾਰੀ ਨਰਸਰੀ ਦਾ ਕੰਮ ਦੇਖਦੇ ਨੇ ਤੇ ਇਹ ਇਹਨਾਂ ਬੂਟਿਆਂ ਦੇ ਪਾਲਕ ਨੇ। ਇਹਨਾਂ ਨੂੰ ਕਿਸ ਤਰੀਕੇ ਦੇ ਨਾਲ ਇਹਨਾਂ ਨੇ ਇੰਨਾ ਗਰੋ ਕੀਤਾ ਔਰ ਅੱਗੇ ਇਹਨਾਂ ਦਾ ਭਵਿੱਖ ਦੇ ਵਿੱਚ ਬੂਟਿਆਂ ਨੂੰ ਲੈ ਕੇ ਕੀ ਪਲਾਨ ਹੈ, ਪੁਨੀਤ ਜੀ ਤੋਂ ਹੀ ਪੁੱਛਦੇ ਹਾਂ। ਪੁਨੀਤ ਜੀ, ਸਵਾਗਤ ਹੈ ਤੁਹਾਡਾ।
ਧੰਨਵਾਦ।
ਇੱਥੋਂ ਲੰਘਦੇ ਹੋਏ ਮੈਂ ਕਈ ਵਾਰ ਦੇਖਿਆ ਕਿ ਤੁਹਾਡੀ ਇਸ ਨਰਸਰੀ ਦੇ ਵਿੱਚ ਬਹੁਤ ਹਰਿਆਵਲ ਹੈ ਤੇ ਮਨ ਕੀਤਾ ਕਿ ਤੁਹਾਡੇ ਨਾਲ ਇਹਨਾਂ ਪੌਦਿਆਂ ਦੇ ਬਾਰੇ ਕੁਝ ਗੱਲਾਂ ਸਾਂਝੀਆਂ ਕੀਤੀਆਂ ਜਾਣ। ਤੇ ਸਾਨੂੰ ਇਹ ਦੱਸੋਗੇ ਕਿ ਆਹ ਕਾਫੀ ਸਾਰੇ ਪੌਦੇ ਜਿਹੜੇ ਹੈ ਤੁਸੀਂ ਆਪਣੀ ਐਂਟਰੀ ਪੁਆਇੰਟ ਤੇ ਹੀ ਲਗਾਏ ਨੇ, ਤੇ ਇਹ ਮੈਂ ਵੀ ਮੇਰੇ ਲਈ ਵੀ ਇਹ ਨਵੇਂ ਨੇ। ਹਾਂ, ਇੱਕ ਦੋ ਜਗ੍ਹਾ ਤੇ ਮੈਂ ਜ਼ਰੂਰ ਦੇਖੇ ਹੈ ਇਹਨਾਂ ਦੀਆਂ ਬਾੜਾਂ, ਤੇ ਇਹ ਇਹਨਾਂ ਪੌਦਿਆਂ ਦੇ ਬਾਰੇ ਸਾਨੂੰ ਕੋਈ ਜਾਣਕਾਰੀ ਦਿਓ।
ਇਹ ਪੌਦਾ ਜੀ, ਇਹਦਾ ਨਾਮ Conocarpus ਔਰ ਸਭ ਤੋਂ ਪਹਿਲਾਂ ਇਹ ਸਾਊਥ ਅਮਰੀਕਾ 'ਚ ਹੋਇਆ ਸੀਗਾ। ਉਸ ਤੋਂ ਬਾਅਦ ਅਰਬ ਕੰਟਰੀ, ਫਿਰ ਪਾਕਿਸਤਾਨ, ਘੁੰਮਦੇ ਘੁਮਾਉਂਦੇ ਇੱਥੇ ਵੀਹ ਪੱਚੀ ਸਾਲ ਬਾਅਦ ਆਪਣੇ ਇੰਡੀਆ ਆਇਆ ਤੇ ਇੰਡੀਆ 'ਚ ਬਹੁਤ ਡਿਮਾਂਡ ਹੈ।
ਅੱਛਾ।
ਖਾਸ ਕਰਕੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਮੈਰਿਜ ਪੈਲੇਸ ਹੋ ਗਿਆ, ਸੁਸਾਇਟੀਆਂ ਹੋ ਗਈਆਂ ਔਰ ਜੋ ਸ਼ਹਿਰ ਦੇ ਵਿੱਚ ਪਿਛਲੀ ਜੋ ਬੈਕ ਸਾਈਡ ਪਾਰਕ ਹੁੰਦਾ ਹੈ ਜਾਂ ਅੱਗੇ ਪਾਰਕ ਹੁੰਦਾ ਹੈ, ਅਗਰ ਘਰ ਦੇ ਵਿੱਚ ਇਹਦੀ ਗਰੀਨਰੀ ਕਰੇ ਤਾਂ ਘਰ ਦੇ ਵਿੱਚ ਕਦੇ ਵੀ ਇਹ ਬੂਟਾ ਕਿਸੇ ਵੀ ਤਰ੍ਹਾਂ ਦਾ, ਜਿੱਦਾਂ ਪ੍ਰਦੂਸ਼ਣ ਦੀ ਕੋਈ ਕਾਲੀ ਰਾਖ ਹੋ ਗਈ ਜਾਂ ਮਿੱਟੀ ਹੋ ਗਈ, ਬਿਲਕੁਲ ਵੀ ਕਿਸੇ ਨੂੰ ਆਉਣ ਨਹੀਂ ਦੇਗਾ ਘਰੇ ਔਰ ਆਕਸੀਜਨ ਚੌਵੀ ਘੰਟੇ ਬਰਕਰਾਰ। ਔਰ ਇੱਕ ਇਹਦੀ ਖਾਸੀਅਤ ਹੈ ਕਿ ਇਹਦੀ ਪਤਝੜ ਨਹੀਂ ਆਉਂਦੀ ਕਿਸੇ ਵੀ ਮਹੀਨੇ। ਸਿਰਫ ਇਹ ਗਰੋਥ ਕਰਦਾ ਹੈ ਫਰਵਰੀ ਪੰਦਰਾਂ ਪੰਦਰਾਂ ਫਰਵਰੀ ਤੋਂ ਲੈ ਕੇ ਔਰ ਪੰਦਰਾਂ ਨਵੰਬਰ ਤੱਕ ਗਰੋਥ ਹੁੰਦੀ ਹੈ ਔਰ ਪੰਦਰਾਂ ਨਵੰਬਰ ਤੋਂ ਬਾਅਦ ਰੁਕ ਜਾਂਦਾ ਹੈ। ਹਾਂ, ਜੋ ਓਸ ਹੈ, ਧੁੰਦ ਹੈ, ਇਸ ਤਰ੍ਹਾਂ ਦਾ ਮੌਸਮ ਹੋਏ ਤਾਂ ਪੱਤੇ ਕਾਲੇ ਪੈ ਜਾਂਦੇ ਨੇ। ਅਗਰ ਇਹਨੂੰ ਤਰੀਕੇ ਨਾਲ ਰੱਖਿਆ ਜਾਵੇ, ਪੱਤਝੜ 'ਚ ਕੋਈ ਨਹੀਂ ਆਉਂਦੀ। ਅਗਰ ਬਹੁਤ ਜ਼ਿਆਦਾ ਸੂਰਜ ਦਸ ਦਿਨ ਵੀ ਨਾ ਦਿਖੇ ਤਾਂ ਵੀ ਪੱਤੇ ਕਾਲੇ ਪੈ ਜਾਣਗੇ, ਲੇਕਿਨ ਇਹ ਮੁਰਝਾਏਗਾ ਨਹੀਂ।
ਅੱਛਾ, ਇਹਦਾ ਮਤਲਬ ਇਹਦੀ ਇਹ ਖਾਸ ਵਿਸ਼ੇਸ਼ਤਾ ਹੈ ਇਸ ਪੌਦੇ ਦੀ।
ਵਿਸ਼ੇਸ਼ਤਾ ਹੈ। ਔਰ ਇੱਕ ਇਹਦੀ ਇਹ ਵਿਸ਼ੇਸ਼ਤਾ ਹੈ ਵੀ ਤੁਸੀਂ ਜਿੱਦਾਂ ਵੀ ਮੋੜ ਤੋੜ ਕੇ ਇਹਦੀ ਝੌਂਪੜੀ ਬਣਾ ਲਓ, ਇਹਦਾ ਪਿੱਲਰ ਬਣਾ ਲਓ ਜਾਂ ਕਿਸੇ ਵੀ ਚੀਜ਼ ਦਾ ਨਿਸ਼ਾਨ ਮਤਲਬ ਉਹਨੂੰ ਦੇ ਕੇ ਆਪਾਂ, ਜਿੱਦਾਂ ਹਾਰਟ ਹੈ, ਹਾਰਟ ਹਾਰਟ ਦਾ ਬਣਾ ਲਓ ਜਾਂ ਕੋਈ ਪਿੱਲਰ ਬਣਾ ਲਓ। ਜਾਂ
ਅੱਛਾ, ਤੁਹਾਡਾ ਮਤਲਬ ਹੈ ਉਹਨਾਂ ਦੇ ਜਾਲੀ ਦੇ ਨਾਲ ਅਸੀਂ ਕੋਈ ਚੀਜ਼ ਵੀ ਬਣਾ ਕੇ ਉਹਦੇ ਅੰਦਰ ਇਹਨੂੰ ਗਰੋ ਕਰ ਸਕਦੇ ਹਾਂ।
ਜਾਲੀ ਦੇ ਨਾਲ ਬਣ ਜਾਂਦਾ ਹੈ। ਹਾਂ, ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਸ਼ਹਿਰ ਦੇ ਵਿੱਚ ਜਿਹੜੇ ਵੀ ਜਿੰਨੇ ਪੈਲੇਸ ਬਣੇ ਹੋਏ ਨੇ ਜਾਂ ਜਿੰਨੇ ਵੀ ਸੁਸਾਇਟੀਆਂ ਬਣੀਆਂ ਹੋਈਆਂ, ਇਸ ਬੂਟੇ ਦਾ ਏ ਤੋਂ ਲੈ ਕੇ ਜ਼ੈਡ ਤੱਕ ਹੀ ਅੱਖਰ ਰੱਖਣੇ ਆ ਔਰ ਕਿਸੇ ਨੇ ਮਤਲਬ ਆਪਣਾ ਨਾਮ ਚਾਹੇ ਪੂਰਾ ਦਾ ਪੂਰਾ ਤਾਂ ਇਸ ਬੂਟੇ ਨਾਲ ਹੀ ਅਸੀਂ ਦੇਵਾਂਗੇ। ਇਹ ਵੀ ਸਾਡੀ ਪਲਾਨਿੰਗ ਹੈ।
ਅੱਛਾ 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 ਪਲੈਨਿੰਗ ਪਲੈਨਿੰਗ ਦਾ ਤੁਹਾਡੀ ਦਾ ਹਿੱਸਾ ਹੈ। ਅਲਫਾਬੈਟਸ ਜਿਹੜੇ ਆ ਉਹ ਤਿਆਰ ਕਰਕੇ ਉਹਨਾਂ ਦੇ ਵਿੱਚ ਇਹਨਾਂ ਬੂਟਿਆਂ ਨੂੰ ਗਰੋ ਕਰੋਗੇ ਤੁਸੀਂ ਤੇ ਉਹ ਅਲਫਾਬੈਟਸ ਜਿਹੜੇ ਹੈਗੇ ਆ ਫਿਰ ਸੇਲ ਕਰ ਸਕਦੇ ਆ ਤੁਸੀਂ।
ਹਾਂ, ਤਿਆਰ ਕਰਕੇ। ਜੀ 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 ਉਹ ਸੇਲ ਕਰਨ ਲਈ ਹੋਣਗੇ।
ਬਹੁਤ ਅੱਛੇ ਜੀ, ਬਹੁਤ ਅੱਛੇ। ਤੇ ਇਹਦੀ ਹਾਈਟ ਦੇ ਬਾਰੇ ਕੁਝ ਵਿਸ਼ੇਸ਼ਤਾ ਹੈ? ਇਹਦੀ ਹਾਈਟ ਕਾ ਕਿੰਨੀ ਕੁ ਜਾਂਦੀ ਹੈ?
ਹਾਈਟ ਇਹਦੀ ਹੈਗੀ ਹੈ, ਜਿੱਦਾਂ ਆਪਾਂ ਇਹਨੂੰ ਲਾਇਆ ਅਪ੍ਰੈਲ ਦੇ ਵਿੱਚ ਲਾਇਆ, ਇਹਨੇ ਅਪ੍ਰੈਲ ਦੇ ਵਿੱਚ ਗਰੋਥ ਕਰਨੀ ਸ਼ੁਰੂ ਕਰ ਦੇਣੀ ਹੈ ਔਰ ਅਪ੍ਰੈਲ, ਮਈ, ਜੂਨ ਔਰ ਜੁਲਾਈ ਦੀ ਜਿਹੜੀ ਬਰਸਾਤ ਹੈ, ਉਹਦੇ ਵਿੱਚ ਜੁਲਾਈ ਤੋਂ ਲੈ ਕੇ ਔਰ ਅਕਤੂਬਰ ਤੱਕ ਇਹ ਬੂਟਾ ਘੱਟੋ ਘੱਟ ਅੱਠ ਜਾਂ ਨੌ ਫੁੱਟ ਦੀ ਲੈ ਲੈਂਦਾ ਹੈ।
ਹਾਂਜੀ,
ਅਗਲੇ ਸਾਲ ਅਗਰ ਡੇਢ ਸਾਲ ਦਾ ਬੂਟਾ ਹੋ ਗਿਆ ਤਾਂ ਇਹਨੇ ਪੰਦਰਾਂ ਤੋਂ ਵੀਹ ਫੁੱਟ ਚੱਲ ਜਾਣਾ ਹੈ।
ਪੰਦਰਾਂ ਤੋਂ ਵੀਹ ਫੁੱਟ ਡੇਢ ਸਾਲ ਦੇ ਵਿੱਚ ਗਰੋ ਕਰਦਾ ਬੂਟਾ।
ਗਰੋ ਕਰਦਾ ਹੈ, ਬਹੁਤ ਛੇਤੀ ਗਰੋ ਕਰਦਾ ਹੈ ਔਰ ਇੱਕ ਸਾਲ ਸੰਭਾਲਣ ਦੀ ਲੋੜ ਹੈ। ਜਦੋਂ ਵੀਹ ਫੁੱਟ ਦਾ ਹੋ ਗਿਆ, ਉਸ ਤੋਂ ਬਾਅਦ ਇਹਨੂੰ ਪਾਣੀ ਦੀ ਵੀ ਲੋੜ ਨਹੀਂ ਹੈ।
ਅੱਛਾ ਅੱਛਾ ਅੱਛਾ।
ਨਾ ਪਾਣੀ ਦੀ ਲੋੜ ਹੈ, ਨਾ ਖਾਦ ਦੀ ਲੋੜ ਹੈ।
ਤੇ ਇਹਦੀ ਮੈਕਸਿਮਮ ਹਾਈਟ ਕਿੰਨੀ ਜਾਂਦੀ ਹੈ?
ਮੈਕਸਿਮਮ ਹਾਈਟ ਇਹਦਾ ਕੋਈ ਐਂਡ ਨਹੀਂ ਹੈ। ਤਕਰੀਬਨ ਤੁਸੀਂ ਲਾ ਲਓ ਵੀਹ ਮੀਟਰ ਤੱਕ, ਯਾਨੀ ਪੰਜਾਹ ਸੱਠ ਫੁੱਟ ਤੱਕ ਆਰਾਮ ਨਾਲ ਜਾਂਦਾ ਹੈ, ਲੇਕਿਨ ਉਸ ਜਾਣ ਲਈ ਘੱਟੋ ਘੱਟ ਤਿੰਨ ਸਾਲ ਦਾ ਜਾਂ ਚਾਰ ਸਾਲ ਦਾ ਟਾਈਮ ਲਏਗਾ ਇਹ।
ਇਹ ਤਾਂ ਬਹੁਤ ਜ਼ਿਆਦਾ ਹਾਈਟ ਹੈ ਜੀ।
ਇੰਨੀ ਹਾਈਟ ਕੋਈ ਰੱਖਦਾ ਨਹੀਂ ਹੈ, ਲੇਕਿਨ ਅਗਰ ਕੋਈ ਚਾਹੇ ਕਿ ਮੈਨੂੰ ਕੱਟਾਂ ਜਾਂ ਵੱਢਾਂ ਨਾ, ਤਾਂ ਇਹ ਹਾਈਟ ਇੰਨੀ ਲਾਸਟ ਤੱਕ ਲੈਂਦਾ ਹੈ।
ਓਕੇ। ਤੇ ਇਹਦੀਆਂ ਸ਼ੇਪਸ ਜਿਹੜੀਆਂ ਹੈ ਉਹ ਅਲੱਗ-ਅਲੱਗ ਬਣ ਸਕਦੀਆਂ ਨੇ, ਤੁਹਾਡਾ ਮਤਲਬ ਹੈ?
ਹਾਂ, ਕੋਈ ਵੀ ਸ਼ੇਪ, ਕੋਈ ਵੀ ਕਿਸੇ ਵੀ ਤਰ੍ਹਾਂ ਦੀ ਸ਼ੇਪ ਬਣਾ ਸਕਦੇ ਹੋ।
ਬਿਲਕੁਲ ਹੰਡਰਡ ਪਰਸੈਂਟ ਪੂਰੀ ਗਰੀਨਰੀ ਨਾਲ, ਮਤਲਬ ਬਾਹਰ ਕੋਈ ਬੰਦਾ ਬੈਠਾ ਹੈ ਪਰਲੀ ਸਾਈਡ ਜਾਂ ਇਧਰ ਸਾਈਡ ਹਮ ਆਪਾਂ ਬੈਠੇ ਹਾਂ, ਤਾਂ ਬਾਹਰ ਵਾਲਾ ਅੰਦਰ ਨਹੀਂ ਦੇਖੇਗਾ, ਬੋਲ ਬਣ ਜਾਏਗੀ ਉਹਦੀ।
ਹਾਂਜੀ ਹਾਂਜੀ, ਉਹ ਨਹੀਂ, ਵਾਲ ਬਣ ਜਾਏਗੀ ਇੱਕ ਪੂਰੀ ਤਰ੍ਹਾਂ, ਉਹ ਪੂਰੀ ਤਰ੍ਹਾਂ ਵਾਲ।
ਔਰ ਬਾਕੀ ਇਕੱਲਾ ਬੂਟਾ ਲਾ ਕੇ ਅਗਰ ਪੰਦਰਾਂ ਫੁੱਟ ਦਾ ਬੂਟਾ ਚਲਾ ਗਿਆ ਜਾਂ ਦਸ ਫੁੱਟ ਦਾ ਬੂਟਾ ਚਲਾ ਗਿਆ, ਉਹਦੇ ਉੱਪਰ ਦੀ ਕਟਿੰਗ ਕਰ ਦਿਓ।
ਹਾਂਜੀ,
ਕਟਿੰਗ ਕਰਕੇ ਬਹੁਤ ਵੱਡੀ ਬੋਲ ਵੀ ਬਣਾ ਸਕਦੇ ਹੋ ਤੁਸੀਂ, ਬੋਲ ਦੇ ਉੱਪਰ ਬੋਲ ਵੀ ਬਣਾ ਸਕਦੇ ਹੋ, ਤੇ ਡਿਜ਼ਾਈਨ ਬਹੁਤ ਅਲੱਗ-ਅਲੱਗ ਸ਼ੇਪ।
ਅੱਛਾ ਅੱਛਾ ਅੱਛਾ, ਉਹ ਅਲੱਗ-ਅਲੱਗ ਸ਼ੇਪਸ ਦੇ ਵਿੱਚ ਕਟਿੰਗ ਹੋ ਸਕਦੀ ਹੈ।
ਹਾਂ ਜੀ।
ਇਸ ਤੋਂ ਇਲਾਵਾ ਤੁਹਾਡਾ ਇਸ ਨਰਸਰੀ ਨੂੰ ਲੈ ਕੇ ਹੋਰ ਕੀ ਪਲਾਨ ਹੈ?
ਨਰਸਰੀ ਨੂੰ ਲੈ ਕੇ ਇੱਦਾਂ ਹੈ ਜੀ, ਇੱਕ ਤਾਂ ਮੈਨੂੰ ਪੋਜ਼ੀਟਿਵਿਟੀ ਮਿਲਦੀ ਹੈ ਇਹਦੇ ਨਾਲ, ਅਗਰ ਮੈਨੂੰ ਮਿਲਦੀ ਹੈ ਤਾਂ ਸ਼ਾਇਦ ਦੂਜਿਆਂ ਨੂੰ ਵੀ ਮਿਲੇਗੀ ਹੰਡਰਡ ਪਰਸੈਂਟ, ਕਿਉਂਕਿ ਇਹਦੇ ਵਿੱਚ ਇਹਦੇ ਵਿੱਚ ਪ੍ਰਕਿਰਤੀ ਦਾ ਕੁਦਰਤ ਦਾ ਇੱਦਾਂ ਦਾ ਕਰਿਸ਼ਮਾ ਦਿੱਤਾ ਹੈ ਵੀ ਨਾ ਕੋਈ ਬਿਮਾਰੀ।
ਬਿਲਕੁਲ ਬਿਲਕੁਲ, ਇਹ ਤਾਂ ਕੁਦਰਤ ਕੁਦਰਤ ਦੇ ਬਿਲਕੁਲ ਨੇੜੇ।
ਮੈਨੂੰ ਇਸ ਟਾਈਮ ਮੇਰੀ ਪਚਵੰਜਾ ਸਾਲ ਦੀ ਉਮਰ ਹੋ ਗਈ, ਲੇਕਿਨ ਮੈਨੂੰ ਸ਼ੂਗਰ ਜਾਂ ਬਿਮਾਰੀ ਕਿਸੇ ਤਰ੍ਹਾਂ ਦੀ ਕੋਈ ਰੋਗ ਨਹੀਂ ਹੈ। ਔਰ ਇਹਦੇ ਵਿੱਚ ਲੋਕਡਾਊਨ ਦੇ ਵਿੱਚ ਜਦੋਂ ਮੈਂ ਲਾਣੇ ਸ਼ੁਰੂ ਕੀਤੇ, ਮੇਰਾ ਸ਼ੌਂਕ ਮੈਨੂੰ ਜਾਗਿਆ ਕਿ ਮੈਂ ਅਗਰ ਸੌ ਬੂਟੇ ਲਾ ਸਕਦਾ ਤਾਂ ਮੈਂ ਲੱਖ ਵੀ ਲਾ ਸਕਦਾ। ਅਤੇ ਇਹ ਮੈਂ ਲੈ ਕੇ ਵਾਹਿਗੁਰੂ ਪਰਮਾਤਮਾ ਦਾ ਪਰਮਾਤਮਾ ਦਾ ਭਗਵਾਨ ਦਾ ਨਾਮ ਲੈ ਕੇ ਮੈਂ ਸ਼ੁਰੂ ਕੀਤਾ। ਔਰ ਮੈਂ ਮਨ ਦੇ ਵਿੱਚ ਇਹੀ ਧਾਰਿਆ ਕਿ ਅਗਰ ਸਕੂਲ, ਗੁਰੂ ਗੁਰੂ ਘਰ ਸਾਹਿਬ, ਸ਼ਮਸ਼ਾਨ ਭੂਮੀ, ਇਹਨਾਂ ਦੇ ਵਿੱਚ ਮੇਰੇ ਕੋਲ ਕੋਈ ਬੂਟੇ ਮੰਗੇਗਾ ਤਾਂ ਮੈਂ ਮੇਰੀ ਲਾਗਤ ਵੀ ਨਹੀਂ ਲਊਂਗਾ। ਤਾਂ ਇਹਦੇ ਵਿੱਚ ਨਿਸੰਕੋਚ ਮੈਂ ਉਹਨਾਂ ਨੂੰ ਫ੍ਰੀ ਆਫ ਕੋਸਟ, ਮਤਲਬ ਇੰਨੀ ਕੋਸਟ ਲਾਵਾਂਗਾ ਕਿ ਜਿੰਨਾ ਮੇਰਾ ਲੇਬਰ ਦਾ ਖਰਚਾ ਲੱਗਿਆ।
ਇਸ ਵੇਲੇ ਸਾਨੂੰ ਇੱਕ ਬੂਟਾ ਕੀ ਕਾਸਟ ਕਰਦਾ ਔਰ ਕਿੰਨੇ ਕਿੰਨੀ ਕੁ ਦੇਰ ਦਾ ਔਰ ਕਿੰਨੇ ਸਾਈਜ਼ ਦਾ ਹੁੰਦਾ ਉਹ?
ਦੇਖੋ ਜੀ, ਇੱਕ ਇੱਕ ਬੂਟਾ ਆਪਾਂ ਜੇਕਰ ਕਿਤੋਂ ਵੀ ਨਰਸਰੀ ਤੋਂ ਲਵਾਂਗੇ ਤਾਂ ਤੀਹ ਔਰ ਪੈਂਤੀ ਰੁਪਏ ਦੇ ਵਿੱਚ ਸੇਲ ਹੁੰਦਾ ਹੈ, ਲੇਕਿਨ ਮੇਰੀ ਸ਼ੁਰੂਆਤੀ ਦਸ ਰੁਪਏ ਤੋਂ ਹੋਏਗੀ। ਦਸ ਰੁਪਏ ਤੋਂ ਇਹ ਬੂਟਾ ਮੈਂ ਸ਼ੁਰੂਆਤ ਕਰਾਂਗਾ, ਜਿਹਦੀ ਘੱਟੋ ਘੱਟ ਡੇਢ ਫੁੱਟ ਜਾਂ ਦੋ ਫੁੱਟ ਹਾਈਟ ਹੋਏਗੀ। ਉਹ ਦਸ ਰੁਪਏ ਦਾ ਬੂਟਾ ਹੋਲਸੇਲ 'ਚ ਹੋਏਗਾ। ਔਰ ਵੱਡਾ ਬੂਟਾ ਜਿਹਨੂੰ ਚਾਹੀਦਾ ਹੈ, ਜਿੱਦਾਂ ਅੱਠ ਫੁੱਟ ਦਾ, ਦਸ ਫੁੱਟ ਦਾ, ਉਹਨਾਂ ਦੇ ਰੇਟ ਥੋੜ੍ਹੇ ਅਲੱਗ ਹੋਣਗੇ।
ਅਲੱਗ, ਠੀਕ ਹੈ ਜੀ। ਤੇ ਇਹਦੇ ਵਾਸਤੇ ਕੁਛ ਖਾਸ ਮਿੱਟੀ ਦਾ ਹੋਣਾ ਜਾਂ ਖਾਸ ਮੌਸਮ ਦੇ ਵਿੱਚ ਲੱਗਣਾ, ਇਹ ਕੋਈ ਹੈ ਵਿਸ਼ੇਸ਼ ਇਸ ਤਰ੍ਹਾਂ ਦੀ?
ਨਹੀਂ, ਕੋਈ ਕੋਈ ਨਹੀਂ ਹੈ। ਹੁਣ ਸਰਦੀਆਂ ਚੱਲਦੀਆਂ ਪਈਆਂ, ਸਰਦੀਆਂ ਦੇ ਵਿੱਚ ਤੁਸੀਂ ਹੁਣ ਨੂੰ ਲਾਓ, ਗਰੋਥ ਰੁਕ ਜਾਏਗੀ ਲੇਕਿਨ ਪੌਦਾ ਮਰੇਗਾ ਨਹੀਂ। ਔਰ ਇਹ ਫਰਵਰੀ ਪੰਦਰਾਂ ਤੋਂ ਬਾਅਦ ਥੋੜ੍ਹਾ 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 ਕਰਕੇ ਪੰਦਰਾਂ ਮਾਰਚ ਤੱਕ ਬਿਲਕੁਲ ਐਨ ਚੱਲਣਾ ਸ਼ੁਰੂ ਹੋ ਜਾਏਗਾ। ਮਾਰਚ ਤੋਂ ਲੈ ਕੇ ਨਵੰਬਰ ਤੱਕ ਚੱਲੇਗਾ। ਨਵੰਬਰ, ਦਸੰਬਰ, ਜਨਵਰੀ, ਤਿੰਨ ਮਹੀਨੇ ਇਹ ਵਧੇਗਾ ਨਹੀਂ, ਗਰੋਥ ਰੁਕ ਜਾਏਗੀ ਇਹਦੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਤੇ ਇਸ ਤੋਂ ਇਲਾਵਾ ਹੋਰ ਜਿਹੜੇ ਬੂਟੇ ਨੇ, ਅਸੀਂ ਹੋਰ ਵੀ ਦੇਖੇ ਆ ਤੁਹਾਡੇ ਕਾਫੀ ਲੱਗੇ ਨੇ ਪਲਾਂਟਸ, ਇਹ ਜਿਹੜੇ ਆ ਇਹਨਾਂ ਦੇ ਬਾਰੇ ਇਹ ਵੀ ਤੁਸੀਂ ਸੇਲ ਦੇ ਪਰਪਸ ਨਾਲ ਹੀ ਇੱਥੇ ਗਰੋ ਕੀਤੇ ਨੇ ਜਾਂ ਬਿਊਟੀਫਿਕੇਸ਼ਨ ਵਾਸਤੇ ਹੀ ਹੈ?
ਨਹੀਂ, ਬਿਊਟੀਫਿਕੇਸ਼ਨ ਲਈ ਵੀ ਹੈ, ਲੇਕਿਨ ਇਹ ਬੂਟੇ ਮੈਂ ਲਾਏ ਹੈ ਐਕਚੁਅਲੀ ਮਦਰ ਪਲਾਂਟ, ਕਿ ਪੌਦੇ ਤੋਂ ਪੌਦਾ ਤਿਆਰ ਹੋਵੇ। ਹੈਜ ਪਲਾਂਟ ਮੈਂ ਤਕਰੀਬਨ ਦਸ ਪ੍ਰਕਾਰ ਦੇ ਲਾਏ ਹੋਏ ਨੇ, ਜਿਨ੍ਹਾਂ ਦੀਆਂ ਹੈਜਾਂ ਬਣਦੀਆਂ।
ਅੱਛਾ,
ਔਰ ਹੈਜ ਅਸੀਂ ਬਣਦੇ ਹੋਏ ਮਕਾਨ ਦੇ ਵਿੱਚ, ਜਿੱਦਾਂ ਕਿਸੇ ਨੇ ਘਾਹ ਲਾਣੀ ਹੈ, ਅਸੀਂ ਉਹਨੂੰ ਪਹਿਲੇ ਦਿਨ ਤੋਂ ਹੀ Ready Park ਦੇਵਾਂਗੇ। ਛੱਤ 'ਤੇ ਗਾਰਡਨ ਬਣਾਉਣਾ ਹੈ, ਪਹਿਲੇ ਦਿਨ ਤੋਂ ਹੀ ਇੱਦਾਂ ਦਾ ਦੇਵਾਂਗੇ ਕਿ ਜਿੱਦਾਂ ਦਸ ਸਾਲ ਹੋ ਗਿਆ ਲੱਗੇ ਨੂੰ। ਤਾਂ ਇਹ ਸਾਡੀ ਅਗਲੀ ਯੋਜਨਾ ਹੈ। ਇਹ ਵੀ ਫਰਵਰੀ ਤੋਂ ਲੈ ਕੇ ਔਰ ਅਕਤੂਬਰ ਤੱਕ ਚੱਲਦੀ ਹੈ।
ਇਹ ਇਹ ਕਿਹੜੇ ਹੈਗੇ ਆ?
ਇਹ ਨਰਮੀ ਦਾ ਪੌਦਾ ਹੈ, ਇਹਦੀ ਵੀ ਬਹੁਤ ਬਹੁਤ ਵਧੀਆ ਹੈਜ ਬਣਦੀ ਹੈ ਔਰ ਹੈਜ ਕਟਿੰਗ ਦੇ ਹਿਸਾਬ ਨਾਲ ਡਿਜ਼ਾਈਨ ਕਰੋ ਔਰ ਇਹ ਫਰਵਰੀ ਤੋਂ ਲੈ ਕੇ ਅਕਤੂਬਰ ਤੱਕ ਚੱਲਦਾ ਹੈ। ਅਕਤੂਬਰ ਤੋਂ ਬਾਅਦ ਫਿਰ ਇਹਨੂੰ ਜ਼ਮੀਨ 'ਚ ਗੱਡੋ, ਇਹਨੇ ਫਿਰ ਫਰਵਰੀ 'ਚ ਗਰੋਥ ਕਰਨੀ ਸ਼ੁਰੂ ਕਰ ਦੇਣੀ ਹੈ। ਔਰ ਇੱਕ ਸਾਲ ਦੇ ਵਿੱਚ ਇਹਦੀ ਪੂਰੀ ਤਿੰਨ ਫੁੱਟ ਚਾਰ ਫੁੱਟ ਦੀ ਹਾਈਟ ਹੋ ਜਾਂਦੀ ਹੈ ਔਰ ਇਹਦੀ ਹੈਜ ਬਹੁਤ ਹੀ ਸੋਹਣੀ ਬਣਦੀ ਹੈ।
ਅੱਛਾ ਅੱਛਾ ਅੱਛਾ, ਰਾਈਟ।
ਤੋ ਇਹਦੀ ਵੀ ਕਲਮਾਂ ਲੱਗਦੀਆਂ।
ਇਹ ਕਿਹੜਾ ਬੂਟਾ ਹੈ?
ਜੈਡ ਪਲਾਂਟ।
ਅੱਛਾ, ਜ਼ੈਡ ਪਲਾਂਟ ਹੈ, ਠੀਕ ਹੈ।
ਹਾਂ,
ਹਾਂ ਹਾਂ, ਇਹਦੀਆਂ ਵੀ ਕਲਮਾਂ ਲੱਗਦੀਆਂ ਨੇ।
ਕਲਮਾਂ ਲੱਗਦੀਆਂ। ਜਿੱਦਾਂ ਆਮ ਲੋਕ ਇਹਨੂੰ ਕਹਿੰਦੇ ਵੀ ਇਹਨੂੰ ਲਾਉਣ ਤੋਂ ਬਾਅਦ ਨਾ ਘਰੇ ਲక్ష్ਮੀ ਆਉਂਦੀ ਹੈ, ਲੇਕਿਨ ਮੈਂ ਇੱਦਾਂ ਹੀ ਕਹਾਂਗਾ ਕਿ ਕੋਈ ਵੀ ਪੌਦਾ ਲక్ష్ਮੀ ਆਉਂਦੀ ਹੈ। ਲక్ష్ਮੀ ਦਾ ਕੋਈ ਮਾਲਕ ਪੌਦਾ ਨਹੀਂ ਹੈ। ਜਿਹਨੂੰ ਪਿਆਰ ਹੈ ਪ੍ਰਕਿਰਤੀ ਨਾਲ ਤੇ ਲక్ష్ਮੀ ਲక్ష్ਮੀ ਹੈ। ਇਹਨੂੰ ਜੈਡ ਪਲਾਂਟ ਕਹਿੰਦੇ ਨੇ। ਇਹ ਵੀ ਕਲਮਾਂ ਨਾਲ ਹੀ ਤਿਆਰ ਹੁੰਦਾ ਹੈ।
ਠੀਕ ਹੈ ਜੀ,
ਇਸ ਟਾਈਮ ਇਹਦੀ ਗਰੋਥ ਰੁਕੀ ਹੋਈ ਹੈ, ਫਰਵਰੀ ਤੋਂ ਬਾਅਦ ਇਹਨੇ ਵੀ ਚੱਲ ਜਾਣਾ।
ਠੀਕ ਹੈ ਜੀ।
ਇਹ ਵੀ Conocarpus ਲੱਗਿਆ ਔਰ ਇਹ ਨਰਮੀ ਲੱਗੀ ਹੋਈ ਹੈ। ਇਹ Conocarpus ਨੂੰ ਅਸੀਂ ਇਸ ਤਰ੍ਹਾਂ ਇਸੀ ਤਰ੍ਹਾਂ ਸੇ ਮਤਲਬ ਇਹਨੂੰ ਉੱਚਾ ਕਰਾਂਗੇ ਔਰ ਪਿਛਲੀ ਜਿਹੜੀ ਹੈਗੀ ਉਹ ਇਸ ਤਰੀਕੇ ਨਾਲ ਕਰਾਂਗੇ ਜਿੱਦਾਂ ਇਹ ਰੂਮ ਹੈ। ਉਹ ਰੂਮ ਬਣਾ ਕੇ ਵਿਚਾਲੇ ਅਸੀਂ ਉਹ ਛਤਰੀ ਲਾ ਦੇਣੀ ਹੈ ਔਰ ਇਹਦੇ ਵਿੱਚ ਕੁਰਸੀ ਲਾ ਦੇਣੀ ਹੈ। ਕੋਈ ਵੀ ਮਹਿਮਾਨ ਆਇਆ ਉੱਥੇ ਬੈਠੇ, ਕੋਈ ਪੌਦੇ ਲੈਣਾ ਹੈ ਉਹ ਬੈਠੇ। ਔਰ ਅਗਲੇ ਸਾਲ ਤਕਰੀਬਨ ਅਸੀਂ ਪੂਰੀ ਤਿਆਰੀ ਕਰ ਕਰ ਪਾਵਾਂਗੇ ਕਿ ਲੋਕ ਆ ਕੇ ਬੈਠਣ ਇੱਥੇ ਔਰ ਉਹਨੂੰ ਸ਼ਾਂਤੀ ਮਿਲੇ।
ਬਹੁਤ ਅੱਛੇ ਜੀ, ਬਹੁਤ ਅੱਛੇ, ਬਹੁਤ ਅੱਛੇ। ਤੇ ਪੁਨੀਤ ਜੀ, ਸਾਡੀਆਂ ਸ਼ੁਭ ਕਾਮਨਾਵਾਂ ਕਿ ਜਿਸ ਮਕਸਦ ਨਾਲ ਤੁਸੀਂ ਇਹ ਕੁਦਰਤ ਦੀ ਇਹ ਸੇਵਾ ਕਰ ਰਹੇ ਹੋ ਜਾਂ ਕੁਦਰਤ ਦੇ ਇੰਨਾ ਨੇੜੇ ਹੋ, ਲੋਕਾਂ ਨੂੰ ਇਸ ਕੁਦਰਤ ਦੇ ਹੋਰ ਨਜ਼ਦੀਕ ਲਿਜਾਣ ਦਾ ਇੱਕ ਯਤਨ ਕਰਦੇ ਹੋ, ਪਰਮਾਤਮਾ ਕਰੇ ਤੁਹਾਡਾ ਇਹ ਯਤਨ ਜਿਹੜਾ ਹੈਗਾ ਉਹ ਕਾਮਯਾਬ ਹੋਏ।
ਜੀ, ਤੁਹਾਨੂੰ ਵੀ।
ਔਰ ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਲੱਗਦਾ ਹੈ ਕਿ ਇਸ ਸਥਾਨ ਦੀ ਜਿਹੜੀ ਦਿੱਖ ਹੈ ਉਹ ਵੀ ਸ਼ਾਇਦ ਜੇ ਮੈਂ ਅਗਲੇ ਸਾਲ ਆਵਾਂਗਾ ਤਾਂ ਉਹ ਬਿਲਕੁਲ ਨਿਵੇਕਲੀ ਹੋਏਗੀ, ਬਦਲ ਚੁੱਕੀ ਹੋਏਗੀ। ਅਤੇ ਕਿਉਂਕਿ ਜਿਸ ਤਰ੍ਹਾਂ ਇਹਨਾਂ ਨੇ ਗਰੋ ਕਰਨਾ, ਤੁਸੀਂ ਦੱਸਿਆ ਕਿ ਅਲੱਗ-ਅਲੱਗ ਸ਼ੇਪਸ ਜਿਹੜੀਆਂ ਹੈ ਤੁਸੀਂ ਇਹਨਾਂ ਬੂਟਿਆਂ ਦੀਆਂ ਤਿਆਰ ਕਰੋਗੇ, ਬਣਾਓਗੇ, ਅਤੇ ਅੱਛਾ ਰਹੇਗਾ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਦਾ ਹੋਰ ਨਜ਼ਾਰਾ ਜਿਹੜਾ ਹੈ ਉਹ ਅਲੱਗ ਤਰ੍ਹਾਂ ਦਾ ਹੋਏਗਾ। ਸਾਡੀਆਂ ਸ਼ੁਭ ਕਾਮਨਾਵਾਂ ਹੈ ਤੁਹਾਨੂੰ।
ਜੀ ਜੀ ਸ਼ੁਕਰੀਆ।
ਸ਼ੁਕਰੀਆ ਜੀ, ਸ਼ੁਕਰੀਆ।